ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਸ਼ਹਾਦਤ ਨੂੰ ਦੇਖਦਿਆਂ ਹੋਇਆਂ ਨਾ ਤੁਸੀਂ ਡੋਲਣਾ, ਨਾ ਡਰਨਾ ਤੇ ਸਿਰਫ ਫਤਿਹ ਵੱਲ ਹੀ ਵਧਣਾ, ਸ਼ਾਂਤਮਈ ਤਰੀਕੇ ਨਾਲ ਬੈਠਣਾ ਤੇ ਸਬਰ ਨਾਲ ਆਪਾਂ ਇਹ ਲੜਾਈ ਲੜਨੀ ਹੈ। ਐਨੇ ਹੀ ਵਿਚਾਰ ਕਹਿਣਾ ਹੋਇਆ। ਹੁਣ ਗੱਜ ਵੱਜ ਕੇ ਪੰਜ ਜੈਕਾਰਾ ਲਾਉਣੇ ਆਪਾਂ ਤੇ ਗੁਰੂ ਦੇ ਓਟ ਆਸਰੇ ਨਾਲ ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ। ਬੋਲੇ ਸੋ ਨਿਹਾਲ। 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 ਨਿਹੰਗ ਸਿੰਘ, ਨਿਹੰਗ ਸਿੰਘ ਜਿੰਨੇ ਵੀ ਉਰੇ ਹੈਗੇ, ਉਹ ਫਰੰਟ ਤੇ ਲੱਗ ਜਾਣਾ ਆਪਣੇ ਸ਼ਸਤਰ ਲੈ ਕੇ। ਬੀਬੀਆਂ ਭੈਣਾਂ ਨੂੰ ਤੁਸੀਂ ਹਿਫਾਜ਼ਤ ਦੇ ਵਿੱਚ ਰੱਖਣਾ। ਆਹੋ। ਤੇ ਅਸੀਂ ਪੁਲਿਸ ਵਾਲਿਆਂ ਨੂੰ ਤਾੜਨਾ ਕਰਨਾ ਚਾਹੁੰਦੇ ਹਾਂ, ਕੋਈ ਵਾਧਾ ਨਾ ਕਰ ਦਿਓ, ਨਹੀਂ ਖਬਰਦਾਰ ਹੋ ਜਾਓ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰ ਡੱਲਿਆ, ਢਿੱਡੋਂ ਵੀ ਸੀ ਭੁੱਖੇ ਭਾਵੇਂ ਜੇ ਸਕਦਾ ਨਹੀਂ ਕਰ ਜਾਵੇਂ ਪਾਰ ਬੱਲਿਆ ਜੇ।
ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਮਾਣਾ ਦੀ ਤਹਿਸੀਲ ਪਾਰਕ ਤੋਂ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਜਾਣ ਦੀ ਤਿਆਰੀ ਕੀਤੀ ਹੈ ਖਾਲਸਾ ਵੱਲੋਂ, ਔਰ ਖਾਲਸਾ ਫੌਜਾਂ ਜਿਹੜੀਆਂ ਨੇ ਉਹ ਚੱਲ ਪਈਆਂ ਔਰ ਪੁਲਿਸ ਉਹਨਾਂ ਦੇ ਅੱਗੇ ਹੈ। ਸਭ ਤੋਂ ਪਹਿਲਾਂ ਘੋੜਾ ਜਿਹੜਾ ਬਾਬਾ ਜੀ ਨੇ ਗੁਰੂ ਸਮਾਣਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਇਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਵੀ ਨਾਲ ਨਾਲ ਪ੍ਰਬੰਧ ਕੀਤੇ ਗਏ ਆ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੀ ਐਸ ਐਨ ਐਲ ਟਾਵਰ ਸਮਾਣਾ ਤੋਂ ਜਿਹੜਾ ਜਥਾ ਜਾ ਰਿਹਾ ਹੈ। ਇਹ ਜਥਾ ਬਹੁਤ ਵੱਡੇ ਰੂਪ ਦੇ ਵਿੱਚ ਅੱਜ ਉੱਥੇ ਜਾ ਕੇ ਬਾਬਾ ਜੀ ਦਾ ਜਾਪ ਕਰਨਗੇ, ਨਾਮ ਸਿਮਰਨ ਕਰਨਗੇ।
ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਆ ਜਿਹੜਾ ਕਾਫਲਾ ਹੈ ਸਿੰਘ ਸਾਹਿਬਾਨਾਂ ਵੱਲੋਂ ਅੱਜ ਭਾਈ ਗੁਰਜੀਤ ਸਿੰਘ ਖਾਲਸਾ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਮੱਦੇਨਜ਼ਰ ਵੱਡਾ ਕਾਫਲਾ ਔਰ ਵੱਡੇ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਹੁਣੇ ਹੁਣੇ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਸਮਾਣਾ ਤੋਂ, ਜਿੱਥੇ ਕਿ ਹੁਣੇ ਹੁਣੇ ਪ੍ਰਸ਼ਾਸਨ ਦੇ ਨਾਲ ਪ੍ਰਸ਼ਾਸਨ ਦੇ ਨਾਲ ਨਾਲ ਕਿਤੇ ਨਾ ਕਿਤੇ ਖਾਲਸਾ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਔਰ ਸ਼ਾਂਤਮਈ ਧਰਨਾ ਜਿਹੜਾ ਲਗਭਗ ਚਾਰ ਪੰਜ ਘੰਟਿਆਂ ਦਾ ਧਰਨਾ ਜਿਹੜਾ ਉਹ ਸ਼ੁਰੂ ਹੋ ਰਿਹਾ ਇੱਥੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ, ਜਿੱਥੇ ਕਿ ਬਹੁਤ ਜ਼ਿਆਦਾ ਧਰਨਾ ਲੱਗਿਆ ਹੋਇਆ ਔਰ ਹੁਣੇ ਹੁਣੇ ਜਿਹੜੇ ਇਸ ਧਰਨੇ ਦੇ ਵਿੱਚ ਨੌਜਵਾਨ ਬੱਚੇ, ਬਜ਼ੁਰਗ, ਬੀਬੀਆਂ ਸਾਰੇ ਇੱਥੇ ਪਹੁੰਚੇ ਨੇ। ਸਾਡੇ ਬਹੁਤ ਹੀ ਨੌਜਵਾਨ ਬੱਚੇ, ਬੀਬੀਆਂ ਸਾਰੇ ਇਸ ਧਰਨੇ ਦੇ ਵਿੱਚ ਪਹੁੰਚੇ ਆ। ਪਰਮਿੰਦਰ ਜੀ, ਜਿੱਦਾਂ ਬਹੁਤ ਵੱਡਾ ਮੋਰਚਾ ਲਗਾਇਆ ਹੋਇਆ ਪਿਛਲੇ ਸਤਵੰਜਾ ਦਿਨਾਂ ਤੋਂ, ਜੇ ਗੱਲ ਕਰੀਏ ਤਾਂ ਉਹਦੇ ਮੁਕਾਬਲੇ ਇਕੱਠ ਘੱਟ ਨਹੀਂ ਜੀ?
ਇਕੱਠ ਲੰਬਾ ਮੋਰਚਾ ਹੁੰਦਾ ਉਹ ਤਾਂ ਹੀ ਹੁੰਦਾ ਜੀ।
ਕੀ ਲੱਗਦਾ ਮੋਰਚਾ ਆਪਾਂ ਜਿੱਤ ਪਾਵਾਂਗੇ ਜੀ?
ਮੋਰਚਾ ਜਦੋਂ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਖਾਤਰ ਲਾਇਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੋਈ ਪਾਵਰ ਹੀ ਨਹੀਂ ਹੈਗੀ ਕੋਈ।
ਹੂੰ ਔਰ
ਹਾਂ, ਜਿੱਤੀ ਪੈ ਜਿੱਤ ਕੀ ਲਾਇਆ ਹੋਇਆ।
ਜਿਸ ਤਰ੍ਹਾਂ ਕਿ ਬੇਅਦਬੀਆਂ ਦੀਆਂ ਜਿਹੜਾ ਸਿਲਸਿਲਾ ਹੈ, ਉਹ ਰੁਕ ਨਹੀਂ ਰਿਹਾ। ਕੱਲ੍ਹ ਦੀ ਵੀ ਘਟਨਾ ਹੋਈ ਹੈ ਕੋਈ।
ਉਹ ਰੁਕੂਗਾ ਤਾਂ ਤਾਂ ਜੇ ਸਖਤ ਕਾਨੂੰਨ ਬਣਾਉਣਗੇ, ਤਿੰਨ ਸੌ ਦੋ ਲੱਗਣੀ ਚਾਹੀਦੀ ਹੈ, ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਨਸ਼ਾ ਵੀ ਇੱਕ ਸਮਕਾਲੀ ਚੀਜ਼ ਹੈ, ਨਸ਼ਾ ਵੀ ਰੋਕ ਰਿਹਾ। ਉਹ ਕਿਉਂ ਨੀ ਰੋਕ ਰਿਹਾ ਨਸ਼ਾ? ਉਹ ਦਸ ਦਿਨਾਂ 'ਚ ਬਾਹਰ ਆ ਜਾਂਦੇ ਨਸ਼ਾ ਵੇਚਣ ਵਾਲੇ। ਉਹਨਾਂ ਤੇ ਵੀ ਸਖਤ ਧਾਰਾ ਲਾ, ਉਹਨਾਂ ਨਾਲ ਸਾਡੇ ਬੱਚਿਆਂ ਦਾ ਮੌਤ ਹੋ ਰਹੀ ਹੈ। ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜੋ ਬੇਅਦਬੀਆਂ ਕਰਦੇ ਨੇ, ਉਹ ਬੇਅਦਬੀ ਕਰਦੇ ਆ, ਤਿੰਨ ਮਹੀਨਿਆਂ 'ਚ ਬਾਹਰ ਆ ਜਾਂਦੇ ਨੇ। ਦੋ ਸੌ ਪਚਾਨਵੇਂ ਇਹ ਲੱਗਦੀ ਹੈ ਇਹਨਾਂ ਤੇ, ਜੇ ਦੋ ਸੌ ਪਚਾਨਵੇਂ ਜਾਂ ਦੋ ਸੌ ਪਚਾਨਵੇਂ ਇਹ ਤਿੰਨ ਮਹੀਨਿਆਂ 'ਚ ਬਾਹਰ ਜਾਂ ਚਾਰ ਮਹੀਨਿਆਂ 'ਚ ਬਾਹਰ, ਇਹ ਤਿੰਨ ਸੌ ਦੋ ਲੱਗਣੀ ਚਾਹੀਦੀ ਹੈ ਜੀ।
ਅੱਜ ਬਹੁਤ ਵੱਡਾ ਇਕੱਠ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਚੌਂਕ, ਕੀ ਲੱਗਦਾ ਹੁਣ ਮੋਰਚਾ ਆਪਾਂ ਜਿੱਤ ਪਾਵਾਂਗੇ ਜੀ?
ਮੋਰਚਾ ਜੀ ਜਿੱਤ ਵੱਲ ਜਾ ਰਿਹਾ ਜੀ। ਅਸਲ 'ਚ ਸੰਗਤਾਂ ਪਹੁੰਚ ਰਹੀਆਂ ਨੇ, ਸੰਗਤਾਂ ਨੂੰ ਹਲੂਣਾ ਭਰ ਰਿਹਾ ਜੀ ਆਪਣੇ ਆਪ 'ਚ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਮੋਰਚਾ ਲੱਗਾ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਥਾਵਾਂ ਥਾਵਾਂ ਤੇ ਜੋ ਬੇਅਦਬੀਆਂ ਹੋ ਰਹੀਆਂ ਹਨ, ਉਹਨਾਂ ਨੂੰ ਰੋਕਣ ਲਈ, ਗੁਰੂ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਕਰਵਾਉਣ ਲਈ ਇਹ ਅਸੀਂ ਸਰਕਾਰ ਨੂੰ ਇੱਕ ਵਾਰੀ ਦਿਖਾਉਣਾ ਚਾਹੁੰਦੇ ਹਾਂ ਕਿ ਸਿੰਘ ਟਿਕ ਕੇ ਬੈਠਣ ਵਾਲੇ ਨਹੀਂ ਹੈਗੇ, ਕਿਉਂਕਿ ਗੁਰੂ ਸਾਹਿਬਾਂ ਦੀਆਂ ਬੇਅਦਬੀਆਂ ਸਮਝ ਲਓ ਆਪਣੇ ਪਿਓ ਦੀ ਪੱਗ ਨੂੰ ਹੱਥ ਪੈ ਰਿਹਾ ਹੈ, ਤਾਂ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਸਰਕਾਰ ਨੂੰ ਬੇਨਤੀ ਹੈ, ਜਲਦ ਤੋਂ ਜਲਦ ਸਖਤ ਕਾਨੂੰਨ ਬਣਾਓ, ਜਿਹੜਾ ਬੰਦਾ ਬੇਅਦਬੀ ਕਰਦਾ ਹੈ ਉਸ ਨੂੰ ਉਮਰ ਕੈਦ ਦੀ ਸਜ਼ਾ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦਾ ਬਚਨ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ। ਦੇਖੋ, ਭਾਈ ਗੁਰਜੀਤ ਸਿੰਘ ਜੀ ਕਾਫੀ ਲੰਬੇ ਸਮੇਂ ਤੋਂ ਇਨਸਾਫ ਲੈਣ ਵਾਸਤੇ ਟਾਵਰ ਤੇ ਚੜ੍ਹ ਕੇ ਬੈਠੇ ਹੋਏ ਨੇ। ਪਿਆਰਿਓ, ਇਹ ਮਸਲਾ ਸਾਡੇ ਇਤਿਹਾਸ ਦਾ ਹੈ, ਸਾਡੇ ਗੁਰੂ ਦਾ ਹੈ। ਔਰ ਬਾਬਾ ਜੀ ਦੀ ਇੱਕ ਇੰਟਰਵਿਊ ਸੁਣੀ ਸੀ, ਕਹਿੰਦੇ ਜਦੋਂ ਉਸ ਪਰਮਾਤਮਾ ਦੀ ਗੋਦ ਵਿੱਚ ਜਦੋਂ ਤੁਸੀਂ ਜਾਓਗੇ ਨਾ, ਉਸ ਪਰਮਾਤਮਾ ਨੇ ਲੇਖਾ ਮੰਗਣਾ ਜੇ। ਉੱਥੇ ਕਲਗੀਧਰ ਪਾਤਸ਼ਾਹ ਨੇ ਤੈਨੂੰ ਪੁੱਛਣਾ ਹੈ ਕਿ ਸਿੱਖਾ, ਜਦੋਂ ਸਮਾਣੇ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਦਾ ਮੋਰਚਾ ਲੱਗਿਆ ਸੀ, ਉਦੋਂ ਤੂੰ ਕਿੱਥੇ ਸੀ? ਉਸ ਮੋਰਚੇ ਵਿੱਚ ਤੂੰ ਸ਼ਾਮਲ ਹੋਇਆ? ਪਿਆਰਿਓ, ਜਿਹੜੀਆਂ ਜੱਗ ਦੀਆਂ ਜ਼ਮੀਰਾਂ ਵਾਲੇ ਨੇ ਉਹ ਇਕੱਠੇ ਹੋਏ ਹੋ ਤੇ ਬੜੀ ਦੁੱਖ ਦੀ ਗੱਲ ਹੈ ਕਿ ਦੂਰੋਂ ਦੂਰੋਂ ਸੰਗਤ ਪਹੁੰਚੀ ਹੈ, ਪਰ ਨੇੜੇ ਦੇ ਇਲਾਕਿਆਂ ਵਾਲੇ ਅਜੇ ਵੀ ਸੁੱਤੇ ਪਏ ਨੇ ਕਿ ਸਾਡੇ ਸਮਾਣੇ ਦੀ ਧਰਤੀ ਤੇ ਕੀ ਮੋਰਚਾ ਚੱਲ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੈ, ਉਹਦੇ ਤੇ ਅਸੀਂ ਹੋਕਾ ਦੇ।
ਕਹਿੰਦੇ ਜੀ ਕਿ ਗੁਰੂ ਨਾਨਕ ਸਾਹਿਬ ਸਭ ਤੋਂ ਨਿਮਰਤਾ ਵਾਲੇ ਨੇ, ਉਹਨਾਂ ਦਾ ਸ਼ਬਦ ਕੋਈ ਫੜ ਲਿਆ ਜੀ। ਕਹਿੰਦੇ ਸੁਣੋ ਜੀ ਫਿਰ ਗੁਰੂ ਨਾਨਕ ਸਾਹਿਬ ਦਾ ਸ਼ਬਦ, ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਲ ਤਲੀ ਗਲੀ ਮੇਰੀ ਇਹ ਮਾਰਗ ਪੈਰ ਧਰੀਜੈ। ਦੱਸੋ ਜੀ, ਕਾਰ ਦੀ ਬਾਣੀ ਕਿਸੇ ਦੀ? ਕਹਿੰਦੇ ਦਾਲ ਨਹੀਂ ਗਲੀ ਜੀ। ਕਹਿੰਦੇ ਜੀ ਐਂ ਕਰੋ, ਤੁਸੀਂ ਭਗਤ ਬਾਣੀ ਦੇ ਵਿੱਚੋਂ ਪ੍ਰਚਾਰ ਕਰ ਦਿਓ। ਕਹਿੰਦੇ ਭਗਤ ਬਾਣੀ ਸੁਣੋ, ਕਬੀਰ ਮਾਰੂ ਮਾਰੂ ਰਾਗ ਹੈ, ਕਬੀਰ ਸਾਹਿਬ ਦਾ ਸ਼ਬਦ, ਕਹਿੰਦੇ ਗਗਨ ਦਮਾਮਾ ਪਰਿਓ ਨਿਸ਼ਾਨੇ, ਉਹ ਗੱਜੋ ਗਗਨ ਦਮਾਮਾ ਪਰਿਓ ਨਿਸ਼ਾਨੇ, ਉਹ ਖੇਤ ਜੋ ਮਾਂਡਿਓ ਅਬ ਜੂਝਣ ਕੋ ਸੂਰਾ ਸੋ ਪਹਿਚਾਨੀਐ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੈ। ਇਹ ਕਾਰ ਦੀ ਬਾਣੀ ਕਿਸੇ ਦੀ? ਉਹ ਇੱਥੇ ਤਾਂ ਅਸੀਂ ਮਰਨਾ ਵੀ ਚੜ੍ਹਦੀ ਕਲਾ 'ਚ, ਕਿਸੇ ਸਿੰਘ ਦੀ ਚੜ੍ਹਾਈ ਹੁੰਦੀ ਹੈ ਤੇ ਕੋ ਬੋਲੇ ਸੋ।
ਇੱਥੇ ਤਾਂ ਮੌਤ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਆ ਨਹੀਂ ਕਿ ਜੀ ਜੈਕਾਰੇ ਨਾ ਲਾਓ ਮਤੋ, ਸ਼ਹੀਦੀਆਂ ਨੇ ਗੁਰੂ ਗੋਬਿੰਦ ਸਿੰਘ ਜੀ, ਇਹ ਸ਼ਹੀਦੀਆਂ ਹੁੰਦੀਆਂ ਨੇ ਸਾਹਿਬਜ਼ਾਦਿਆਂ ਦੀਆਂ, ਉਹ ਗਲੀ 'ਚ ਖੜ ਕੇ ਜੈਕਾਰੇ ਲਾਏ ਨੇ ਮੇਰੇ ਦਸ਼ਮੇਸ਼ ਪਿਤਾ ਨੇ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਜੀ। ਇਤਿਹਾਸ ਦੇ ਵਿੱਚੋਂ ਕੁਝ ਬੋਲਦਿਆਂ ਤੋਂ ਸੰਗਤ ਵਿੱਚ ਫਿਰ ਤਮਾਮ ਭੁੱਲ ਖਿਮਾ ਹੋ ਜਾਂਦੀ ਹੈ। ਤੁਸੀਂ ਬੜੇ ਵਿਦਵਾਨ ਬੈਠੇ ਹੋ, ਸੂਝਵਾਨ ਬੈਠੇ ਹੋ, ਸਾਨੂੰ ਆਸ਼ੀਰਵਾਦ ਜ਼ਰੂਰ ਦਿਆ ਜੋ। ਗੁਰੂ ਕਿਰਪਾ ਕਰੇ ਜੀ। ਜੈਕਾਰੇ ਦੇ ਨਾਲ ਆਪਾਂ ਸਮਾਪਤੀ ਕਰੀ। ਅੱਗੇ ਜਿਵੇਂ ਛੰਨਾ ਸਾਹਿਬ ਕਹਿਣਗੇ ਉਵੇਂ ਪ੍ਰਸਿੱਧ ਚੱਲ ਜਾਏਗਾ ਜੀ। ਬੋਲੇ ਸੋ ਨਿਹਾਲ।
ਤਾਂ ਸਮੂਹ ਪੰਜਾਬੀਆਂ ਨੂੰ ਇਹੋ ਹੀ ਹੈ, ਇਹ ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈ। ਲੜਾਈ ਇਹ ਸਾਰੇ ਹੀ ਧਰਮ ਨੇਗੇ, ਸਤਿਕਾਰਯੋਗ ਨੇਗੇ। ਸਾਰੇ ਗ੍ਰੰਥਾਂ ਦੀ ਜੋ ਬੇਅਦਬੀ ਕਰਦਾ ਆ ਕੋਈ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਤਿੰਨ ਸੌ ਦੋ ਦਾ ਪਰਚਾ ਵਾ, ਟੰਗ ਤੋਂ ਪੁੱਠਾ ਉਹਨੂੰ।
ਮੈਂ ਇੱਕ ਸਾਰੀ ਸੰਗਤ ਨੂੰ ਥੋੜ੍ਹੀ ਜਿਹੀ ਦੱਸਣਾ ਚਾਹੁੰਦਾ ਬੈਕਗ੍ਰਾਉਂਡ ਦੇ, ਜੋ ਮੈਂ ਆਪਣੀ ਜ਼ਿੰਦਗੀ ਵਿੱਚ ਵੇਖਿਆ ਹੈ, ਘੱਟੋ ਘੱਟ ਪਝੱਤਰ ਛਿਹੱਤਰ ਸਾਲ ਦਾ। ਸਾਧ ਸੰਗਤ ਜੀ, ਵਿਸ਼ਾ ਤਾਂ ਨਹੀਂ ਹੈ, ਪਰ ਥੋੜ੍ਹਾ ਜਿਹਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਜਦੋਂ ਅਸੀਂ ਪਾਕਿਸਤਾਨ ਚੋਂ ਆਏ, ਮੈਂ ਦਸ ਗਿਆਰਾਂ ਸਾਲ ਦਾ ਸੀ। ਸਾਡੇ ਉਧਰੋਂ ਵੀ ਜਦ ਅਸੀਂ ਉੱਜੜ ਕੇ ਆਏ ਹਾਂ, ਘਰ ਬਾਰ ਛੱਡ ਕੇ ਅਸੀਂ ਆ ਗਏ ਸਾਰੇ, ਕੁਛ ਕੁਛ ਨਹੀਂ ਚੁੱਕਿਆ ਕਿਸੇ ਨੇ ਘਰਾਂ ਚੋਂ, ਜ਼ਮੀਨਾਂ ਜਾਇਦਾਦਾਂ ਜੋ ਪਸ਼ੂ ਡੰਗਰ ਛੱਡ ਕੇ ਤੁਰ ਪਏ। ਪਰ ਇੱਕ ਗੱਲ ਜ਼ਰੂਰ ਮੈਂ ਵੇਖੀ ਉਸ ਟਾਈਮ ਤੇ ਵੀ ਜਿੱਥੇ ਜੋ ਦਸ ਘਰ ਸੀ, ਵੀਹ ਸੀ, ਇੱਕ ਸੀ ਗੁਰਦੁਆਰਾ, ਦੋ ਸੀ, ਗੁਰੂ ਗ੍ਰੰਥ ਸਾਹਿਬ ਲੋਕਾਂ ਨੇ ਸਿਰ ਤੇ ਚੁੱਕ ਕੇ ਲਿਆਂਦਾ ਹੈ। ਸਾਧ ਸੰਗਤ ਜੀ, ਉਹ ਸਾਰੀ ਜਿਹੜੀ ਆਪਣੀ ਫਿਲਮ ਆ ਮੇਰੇ ਦਿਮਾਗ ਤੇ ਆ, ਤੇ ਗੁਰੂ ਗ੍ਰੰਥ ਸਾਹਿਬ ਕੋਈ ਵੀ ਨਹੀਂ ਪਾਕਿਸਤਾਨ ਤੋਂ ਅਸੀਂ ਆਏ, ਉੱਧਰ ਦਾ ਜ਼ਿਲ੍ਹਾ ਸਾਡਾ ਲਾਇਲਪੁਰ ਸੀਗਾ, ਅਸੀਂ ਤੁਰ ਤੁਰ ਕੇ ਆਏ, ਜਿੱਦਾਂ ਆਏ ਮੰਜ਼ਿਲਾਂ 'ਚ ਆਏ, ਪਰਿਵਾਰਾਂ ਨਾਲ ਬੱਚਿਆਂ ਨਾਲ ਆਏ ਹਾਂ, ਪਰ ਗੁਰੂ ਗ੍ਰੰਥ ਸਾਹਿਬ ਨਹੀਂ ਕੋਈ ਛੱਡ ਗਿਆ। ਉੱਥੋਂ ਆਪਣੇ ਸਿਰਾਂ ਤੇ ਲੈ ਕੇ ਇੱਥੇ ਪੰਜਾਬ 'ਚ ਆਏ ਸੀ, ਇੱਥੇ ਇੱਧਰਲੇ ਪੰਜਾਬ 'ਚ, ਉੱਥੋਂ ਉਸ ਪੰਜਾਬ 'ਚੋਂ।
ਪੰਥ ਦੀਆਂ ਗੱਲਾਂ ਕਰਦੇ ਨੇ ਤੇ ਜਦੋਂ ਪੰਥ ਲਈ ਤੁਰਨ ਦੀ ਗੱਲ ਆਉਂਦੀ ਆ, ਉਦੋਂ ਅਸੀਂ ਡਰਪੋਕਲ ਬਣਾ ਕੇ ਘਰਾਂ ਵਿੱਚ ਲੁੱਕ ਕੇ ਬਹਿ ਜਾਂਦੇ ਆ। ਉਦੋਂ ਸਾਡੀ ਸਿੱਖੀ ਕਿੱਧਰ ਜਾਂਦੀ ਆ? ਇਹ ਦੋਹਰਾ ਕਦੇ ਪੜ੍ਹਨ ਵਾਸਤੇ ਰਹਿ ਗਿਆ ਕਿ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ? ਇਹ ਪੜ੍ਹਨ ਵਾਸਤੇ ਆ, ਇਹਨੂੰ ਕਮਾਉਣ ਵਾਸਤੇ ਆ। ਇਸ ਕਰਕੇ ਗੁਰਮੁਖੋ, ਜੇ ਅਸੀਂ ਖਾਲਸੇ ਆ ਤੇ ਫਿਰ ਅਸੀਂ ਪੰਥ ਲਈ ਤੁਰੀਏ, ਗੁਰੂ ਗ੍ਰੰਥ ਸਾਹਿਬ ਲਈ ਤੁਰੀਏ, ਅਸੀਂ ਚੱਲ ਰਹੇ ਮੋਰਚਿਆਂ ਦੇ ਹਿੱਸੇਦਾਰ ਬਣੀਏ, ਤਾਂ ਤੁਹਾਡਾ ਸੂਰਬੀਰਾਂ ਵਿੱਚ ਨਾਮ ਆਏਗਾ, ਨਹੀਂ ਤੇ ਤੁਹਾਡਾ ਨਾਮ ਡਰਪੋਕਲਾਂ ਤੇ ਗਦਾਰਾਂ ਵਿੱਚ ਨਾਮ ਆਏਗਾ। ਇਸ ਕਰਕੇ ਜਿਹੜਾ ਗੁਰੂ ਤੋਂ ਮੁਖ ਮੋੜ ਜਾਏ, ਉਹਨੂੰ ਨਾ ਸੰਸਾਰ ਢੋਈ ਦੇਗਾ, ਨਾ ਉਹਨੂੰ ਨਰਕਾਂ ਵਿੱਚ ਢੋਈ ਮਿਲੇਗੀ। ਜੇ ਗੁਰੂ ਪ੍ਰਤੀ ਪਿਆਰ ਆ ਤੇ ਆਇਆ ਕਰੋ, ਇਸ ਮੋਰਚੇ ਵਿੱਚ ਸ਼ਾਮਲ ਹੋ ਕੇ, ਇਸ ਮੋਰਚੇ ਵਿੱਚ ਤੁਸੀਂ ਸ਼ਾਮਲ ਹੋਵੋ।
ਆਪਾਂ ਅਗਲਾ ਪ੍ਰੋਗਰਾਮ ਲਿਖਣਾ ਤੇ ਵਾਪਸ ਫਿਰ ਉਸੇ ਮੋਰਚੇ ਵਿੱਚ ਜਾਣਾ। ਇਹ ਤੁਹਾਨੂੰ ਦੁਖੀ ਹੋਇਆਂ ਨੂੰ ਅੱਜ ਉਸ ਗਰਾਊਂਡ ਤੋਂ ਬਾਹਰ ਆਉਣਾ ਪਿਆ। ਜੇ ਤੁਸੀਂ ਸਹਿਯੋਗ ਦਿਓਗੇ ਸਾਧ ਸੰਗਤ ਜੀ, ਸੰਗਤ ਜ਼ਿਆਦੀ ਹੋ ਗਈ। ਆਪਾਂ ਪੰਜਾਬ ਵਿੱਚ ਵੱਡੇ ਰੋਡਾਂ ਲਈ ਵੀ ਨਿਕਲਾਂਗੇ, ਸਾਰਾ ਜਕਾਰਾ ਬੁਲਾਓ। ਫਿਰ ਅਸੀਂ ਵੱਡੇ ਰੋਡ ਰੋਕਾਂਗੇ, ਟ੍ਰੇਨਾਂ ਰੋਕਾਂਗੇ, ਕਿਉਂਕਿ ਇੱਕ ਫੈਸਲਾ ਹੋ ਚੁੱਕਾ, ਗੁਰਜੀਤ ਸਿੰਘ ਥੱਲੇ ਨਹੀਂ ਉਤਰਦਾ। ਇਹ ਹੁਣ ਤੁਸੀਂ ਜਾਂ ਅਸੀਂ ਆਪਾਂ ਲੇਟ ਕਰਦੇ ਆ ਕਿ ਆਪਾਂ ਦੂਰ ਦਰਾਡੋਂ, ਮੈਂ ਉਰੇ ਨਹੀਂ ਕਹਿੰਦਾ ਕਿ ਜਿਹੜੇ ਉਰੇ ਆਏ ਆ, ਜਿੱਥੇ ਸਾਡੀ ਆਵਾਜ਼ ਜਾਂਦੀ ਆ ਉਹ ਜ਼ਰੂਰ ਸਹਿਯੋਗ ਦੇਣ। ਓਏ ਆਓ ਲੋਕੋ, ਆਪਾਂ ਨੂੰ ਸੱਤਰ ਸਾਲ ਹੋ ਗਏ, ਦੱਸੋ ਕੀ ਕੱਢਿਆ? ਕੋਈ ਇੱਕ ਬੰਦਾ ਕਹਿ ਦੇ ਕਿ ਸੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਤੇ ਸਿੱਖਾਂ ਨੂੰ ਪੰਜਾਬ ਨੂੰ ਆ ਮਿਲਿਆ। ਉਹ ਜਿਹੜਾ ਹੈਗਾ ਸੀ ਉਹ ਵੀ ਖੁੱਸ ਗਿਆ। ਉਹ ਤਰੱਕੀ ਦੇਸ਼ ਦੀ ਹੋ ਸਕਦੀ ਹੈ, ਪਰ ਪੰਜਾਬ ਬਰਬਾਦ ਹੋਇਆ। ਉਹ ਅਸੀਂ ਤਾਂ ਸਾਡਾ ਗੁਰੂ ਨਹੀਂ ਬਖਸ਼ਿਆ, ਜਿਹੜੇ ਗੁਰੂ ਦਾ ਆਸਰਾ ਲੈ ਲੈ ਕੇ ਬਾਬਾ ਦੀਪ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਹੋਰ ਰਣਾਂ ਨੂੰ ਚੜ੍ਹਦੇ ਰਹੇ ਨੇ। ਸਾਰੇ ਸਿੱਖ ਅੰਗਰੇਜ਼ਾਂ ਵੇਲੇ ਫੌਜੀ ਸ੍ਰੀ ਗੁਰੂ ਗ੍ਰੰਥ ਦਾ ਸਬਰੀ ਸਰੂਪ ਲੈ ਕੇ ਜੰਗ ਨੂੰ ਜਾਂਦੇ ਰਹੇ ਨੇ। ਉਹ ਸਾਡੇ ਅੱਖਾਂ ਦੇ ਸਾਹਮਣੇ ਅੱਜ ਇਹ ਨਰਾਦਰ ਹੋ ਰਿਹਾ। ਉਹ ਸਾਡੇ ਸਿੱਖਾਂ ਨੇ, ਸਾਡੇ ਵਡੇਰਿਆਂ ਨੇ ਤੇਗਾ ਮਾਰ ਕੇ ਮੁਗਲਾਂ ਨੂੰ, ਅੰਗਰੇਜ਼ਾਂ ਨੂੰ ਭਜਾਇਆ, ਪਰ ਅੱਜ ਅਸੀਂ ਸ਼ਾਂਤਮਈ ਰੋਡ ਤੇ ਨਹੀਂ ਬੈਠ ਸਕਦੇ। ਆਪਾਂ ਰੋਡ ਤੇ ਨਹੀਂ ਆ ਸਕਦੇ। ਨਾਲੇ ਲੰਗਰ ਮਿਲਦਾ, ਖਾਣਾ ਮਿਲਦਾ, ਚਾਹ ਮਿਲਦੀ ਹੈ, ਸੌਣ ਨੂੰ ਬਿਸਤਰਾ ਮਿਲਦਾ। ਸੋ ਹੁਣ ਮੈਂ ਇਹੀ ਬੇਨਤੀ ਕਰਦਾ ਕਿ ਸਾਰੀ ਸੰਗਤ ਨੂੰ ਤੁਸੀਂ ਜ਼ਰੂਰ ਸਹਿਯੋਗ ਦਿਓਗੇ ਜਿਹੜੇ ਤੁਸੀਂ ਅੱਜ ਉਰੇ ਆਏ ਹੋ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਨੂੰ ਮਜਬੂਰੀ ਵਾਸਤੇ ਇਹ ਸੰਗਤ ਨੂੰ ਤਕਲੀਫ ਦੇਣੀ ਪਈ ਹੈ, ਕਿਉਂਕਿ ਆਪਾਂ ਹਰੇਕ ਮਸਲੇ ਤੇ ਛੋਟੇ-ਛੋਟੇ ਮਸਲਿਆਂ ਤੇ ਲੋਕੀ ਸੜਕਾਂ ਰੋਕਦੇ ਨੇ, ਪਰ ਅਸੀਂ ਤਾਂ ਸੱਠ ਦਿਨ ਹੋ ਗਏ, ਸਤਵੰਜਾ ਦਿਨ, ਅੱਜ ਸਤਵੰਜਾ ਦਿਨ ਹੋ ਗਏ, ਸਤਵੰਜਾ ਦਿਨਾਂ ਤੋਂ ਅਸੀਂ ਇੱਕ ਪਾਰਕ ਦੇ ਵਿੱਚ ਬਹਿ ਕੇ ਪੂਰੇ ਅਨੁਸ਼ਾਸਨ 'ਚ ਬਹਿ ਕੇ ਜਿਹੜਾ ਪ੍ਰੋਗਰਾਮ ਉਲੀਕ ਰਹੇ ਤੇ ਵੀ ਸਾਡੀ ਇੱਛਾ ਸੀ ਵੀ ਬਹੁਤ ਵੱਡੀ ਮੰਗ ਹੈ, ਕਿਉਂਕਿ ਇਹ ਇਹ ਤਾਂ ਸਾਰਿਆਂ ਦੀ ਮੰਗ ਹੈ। ਸਰਕਾਰਾਂ ਵਾਲੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਵਿਰੋਧੀ ਧਿਰ ਵਾਲੇ ਵੀ, ਜਿੰਨੀਆਂ ਰਾਜਨੀਤਿਕ ਧਾਰਮਿਕ ਧਾਰਮਿਕਤਾ ਕਰਦੀ ਨੇ। ਤੇ ਦੂਜੀ ਗੱਲ ਫਿਰ ਸਾਡੇ ਨਾਲ ਹਿੰਦੂ ਭਰਾਵਾਂ ਦਾ ਵੀ ਤੇ ਉਹਨਾਂ ਦੇ ਗ੍ਰੰਥ ਦਾ ਵੀ ਕਾਨੂੰਨ ਬਣਨਾ ਹੈ ਗੀਤਾ ਲਈ, ਫਿਰ ਮੁਸਲਮਾਨ ਭਰਾਵਾਂ ਦੇ ਲਈ ਵੀ ਬਣਨਾ ਹੈ, ਤੇ ਫਿਰ ਕ੍ਰਿਸਚਨਾਂ ਦੇ ਲਈ ਵੀ ਵੰਨ ਹੈ, ਈਸਾਈਆਂ ਦੇ ਲਈ। ਸੋ ਸਾਧ ਸੰਗਤ ਜੀ, ਸਾਨੂੰ ਤਾਂ ਐਂ ਸੀ ਵੀ ਉੱਥੇ ਬਹਿ ਕੇ ਆਪਣੀ ਗੱਲ ਸੁਣ ਲੈਣਗੇ, ਪਰ ਸਰਕਾਰ ਨੇ ਸੱਠ ਦਿਨਾਂ, ਅੱਜ ਸਤਵੰਜਾ ਦਿਨਾਂ ਦੇ ਵਿੱਚ ਵੀ ਸਾਡੀ ਗੱਲ ਵੱਲ ਬਿਲਕੁਲ ਗੌਰ ਨਹੀਂ ਫਰਮਾਈ। ਤੇ ਦੂਜਾ, ਸਾਡੀਆਂ ਜਥੇਬੰਦੀਆਂ ਨੇ ਨਾ ਸਾਡੇ ਦੂਜੇ ਧਰਮ ਵਾਲਿਆਂ ਨੇ, ਸਾਨੂੰ ਚੰਦ ਮੁਸਲਮਾਨ ਭਰਾਵਾਂ ਨੇ ਜ਼ਰੂਰ ਆਏ ਨੇ, ਦਿੰਦੇ ਨੇ ਸਾਥ ਥੋੜਾ ਬਹੁਤਾ, ਪਰ ਹੋਰ ਸਾਡੀਆਂ ਰਾਜਨੀਤਿਕ ਜਥੇਬੰਦੀਆਂ ਪੰਥ ਦੀਆਂ ਜਿਹੜਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਾਜਨੀਤੀ ਕਰਦੀਆਂ ਨੇ, ਉਹਨਾਂ ਨੇ ਨਹੀਂ ਕੋਈ ਵੱਡਾ ਸਹਿਯੋਗ ਦਿੱਤਾ। ਨਾ ਸਾਡੀ ਸ਼੍ਰੋਮਣੀ ਕਮੇਟੀ ਨੇ ਜਿਹੜੀ ਸਾਡੀ ਇਹ ਕੰਮ ਤੀ ਜਿਹੜਾ ਗੁਰਜੀਤ ਸਿੰਘ ਖਾਲਸਾ ਨੇ ਕੀਤਾ, ਇਹ ਉਹ ਜੋ ਮੰਗ ਉਠਾਈ ਹੈ, ਉਹ ਤਾਂ ਸਭ ਤੋਂ ਵੱਡਾ ਫਰਜ਼ ਤੀ ਸਾਡੀ ਸੁਪਰੀਮ ਸੰਸਥਾ ਸ਼੍ਰੋਮਣੀ ਕਮੇਟੀ ਦਾ, ਜਿਹਨੂੰ ਅਸੀਂ ਨੇ ਸਿੱਖਾਂ ਨੇ ਚੁਣ ਕੇ ਇੱਕ ਸੌ ਸੱਤਰ ਮੈਂਬਰ ਚੁਣੇ ਹੋਏ ਨੇ। ਇੱਕ ਸੌ ਸੱਤਰ ਮੈਂਬਰ, ਇੱਕ ਸੌ ਸੱਤਰ ਮੈਂਬਰ ਚੁਣੇ ਵੋਟਾਂ ਰਾਹੀਂ ਅਸੀਂ ਨੇ, ਉਹਨਾਂ ਦਾ ਫਰਜ਼ ਸੀ ਇਹ ਸਾਰਾ ਉਹ ਸਾਡੇ, ਕਿਉਂਕਿ ਉਹਨਾਂ ਲਵੇ ਨਾ ਤਾਂ ਕੋਈ ਘਾਟ ਹੈ, ਫਿਰ ਸਾਡੇ ਜਥੇਦਾਰ ਨੇ ਤਖਤਾਂ ਦੇ, ਉਹਨਾਂ ਦਾ ਕੰਮ ਇਹ ਹੈ ਵੀ ਸਾਡੇ ਉਹਨਾਂ ਨੇ ਧਰਮ ਦੀ ਦੇਖ ਰੇਖ ਕਰਨੀ ਹੈ। ਪਰ ਅੱਜ ਨੌ ਸਾਲ ਹੋ ਗਏ, ਨੌ ਸਾਲ 'ਚ ਉਹਨਾਂ ਨੇ ਸਾਡੀ ਕੋਈ ਗੱਲ ਨਾ ਕਰੀ। ਜਦੋਂ ਅੱਜ ਇੱਕ ਸੌ ਸੱਤਰ ਮੈਂਬਰਾਂ ਚੋਂ ਸਿਰਫ ਮੈਨੂੰ ਲੱਗਦਾ ਇੱਕ ਮੈਂਬਰ ਹੋ ਰਿਹਾ, ਇੱਕ ਵਾਰੀ ਹਾਜ਼ਰੀ ਲਾ ਕੇ ਗਏ ਤੇ ਨਸੂਪੁਰ ਸਾਹਿਬ, ਉਹ ਚਲੋ ਬਾਹਰ ਚਲੇ ਗਏ। ਬਾਬਾ ਬੂਟਾ ਸਿੰਘ ਗੁਰਥੜੀ ਸ਼੍ਰੋਮਣੀ ਕਮੇਟੀ ਮੈਂਬਰ ਨੇ, ਸਿੱਖ ਪ੍ਰਚਾਰਕ ਵੀ ਨੇ, ਉਹ ਉਹਨਾਂ ਨੇ ਜ਼ਰੂਰ ਸਾਥ ਦਿੱਤਾ, ਆਏ ਨੇ ਉਹ ਬਹੁਤ ਵਾਰ। ਨਹੀਂ ਦੇਖ ਲਓ ਬਾਕੀ ਦੇ ਜਿੰਨੇ ਰਹਿ ਗਏ, ਕਿਸੇ ਨੇ ਹਾਅ ਦਾ ਨਾਰਾ ਵੀ ਨਹੀਂ ਮਾਰਿਆ, ਕਿਸੇ ਨੇ ਬਿਆਨ ਨਹੀਂ ਦਿੱਤਾ। ਦੁੱਖ ਦੀ ਗੱਲ ਤਾਂ ਇਹ ਹੈ, ਐਡੀ ਵੱਡੀ ਮੰਗ ਯਾਰ, ਬਾਅਦ ਚ ਉਹਨੂੰ ਪੈਸੇ ਦੇ ਦੇਣਗੇ। ਇੱਕ ਆਪਣੇ ਇੱਥੇ ਬੇਅਦਬੀ ਹੋਈ ਸੀ, ਗੁਰੂ ਜਨਾਨੀ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਤੇ ਇੱਥੇ ਚੌਹੜ ਦੇ ਲਵੇ ਖੇੜੀ ਪੱਤਨ, ਖੇੜੀ ਪੱਤਨ ਚ ਅੱਜ ਉਹ ਦੱਸੋ ਕਿਤੇ ਇੱਥੇ ਇਲਾਕੇ ਦੀ ਸੰਗਤ ਆ, ਉਹ ਕਿੱਥੇ ਆ ਬੀਬੀ, ਉਹਦਾ ਪਰਿਵਾਰ ਕਿੱਥੇ ਹੈ? ਉਹ ਗਾਇਬ ਕਰਤਾ, ਉਹਨਾਂ ਨੂੰ ਦੇ ਕੇ ਨਜ਼ਰਾਨਾ ਜਿਹੜਾ ਕੰਮ ਕਰਾਇਆ ਸੀ ਬਾਹਰ ਕਿਤੇ ਸੈੱਟ ਕਰਤੀ। ਆਹ ਆਹ ਚੱਲ ਰਿਹਾ ਸਾਥ ਸਾਧ ਸੰਗਤ ਜੀ ਸਾਡੇ ਨਾਲ, ਅਸੀਂ ਉਹਨਾਂ ਨੂੰ ਕਿੱਥੋਂ ਮਾਰਾਂਗੇ ਦੱਸੋ? ਸੋ ਸਾਧ ਸੰਗਤ ਜੀ, ਅੱਜ ਇਹ ਸਾਡਾ, ਅਸੀਂ ਕਿਉਂਕਿ ਅਸੀਂ ਕਾਨੂੰਨ ਦੀ ਵਰਤੋਂ ਕਰਦੇ ਹਾਂ, ਸਿੱਖ ਅਸੀਂ ਟੈਕਸ ਦਿੰਦੇ ਹਾਂ, ਸੋ ਸਾਡਾ ਫਰਜ਼ ਹੈ ਸਾਰਿਆਂ ਦਾ ਵੀ ਅਸੀਂ ਇਹ ਤੋਂ ਸਰਕਾਰ ਤੋਂ ਕਾਨੂੰਨ ਬਣਵਾਉਣਾ, ਉਹ ਸਾਡਾ ਹੱਕ ਹੈ। ਕੱਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਲੰਘਿਆ, ਉਹਨੂੰ ਪ੍ਰਚਾਰਿਆ ਗਿਆ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਉਹ ਸ਼ਰਮ ਕਰੋ ਸ਼ਰਮ ਦੇਸ਼ ਦੇ ਸ਼ਾਸਕੋ, ਮੋਦੀ ਨੇ ਵੀ ਬਿਆਨ ਜਾਰੀ ਕੀਤਾ ਹਿੰਦ ਦੀ ਚਾਦਰ, ਪਰ ਹਿੰਦ ਦੀ ਚਾਦਰ ਦੀ ਪਵਿੱਤਰ ਗੁਰਬਾਣੀ ਉਹ ਗਲੀਆਂ ਨਾਲੀਆਂ 'ਚ ਯਾਰ ਦੱਸੋ। ਇਹ ਇੱਥੋਂ ਇਹਨਾਂ ਦੀ ਦੋਗਲੀ ਨੀਤੀ ਹੈ, ਇਸ ਦੇਸ਼ ਦੀ ਦੋਗਲੀ ਨੀਤੀ। ਉਹ।
ਓਏ ਇਹ ਕਹਿੰਦੇ ਆ ਭਗਤ ਸਿੰਘ ਜੰਮੇ ਜੰਮੇ ਗਵਾਂਢੀਆਂ ਦੇ, ਕੌਣ ਲੜੂਗਾ ਤੁਹਾਡੇ ਲਈ? ਤੁਹਾਡੇ ਲਈ ਨਹੀਂ ਕਿਸੇ ਨੇ ਲੜਨਾ। ਦੀਪ ਸੀਗਾ ਬਾਈ, ਉਹਨੇ ਆਪਦਾ ਕਾਰੋਬਾਰ ਛੱਡ ਕੇ ਆਣ ਕੇ ਸੱਥਰ ਤੇ ਬਹਿ ਗਿਆ ਸੀਗਾ। ਉਹਨੇ ਸਮਝ ਲਿਆ ਸੀ ਵੀ ਇਹ ਹੋਂਦ ਦੀ ਲੜਾਈ ਆ। ਇਹ ਕੁੰਭਕਰਨ ਵੀ ਆਪਦੀ ਨੀਂਦੇ ਉੱਠ ਕੇ ਆ ਗਿਆ ਸੀ ਜਦੋਂ ਉਹਦੀ ਲੋੜ ਪਈ ਸੀ। ਇਹ ਕਿਹੜੀ ਨੀਂਦੇ ਸੁੱਤੇ ਪਏ ਆ?
ਬਾਕੀ ਸਾਡੇ ਵੱਡੇ ਜਥੇਦਾਰ ਜਿਹੜਿਆਂ ਨੇ ਬਾਣੇ ਪਾਏ ਆ ਜਾਂ ਜਿਨ੍ਹਾਂ ਨੇ ਕਿਰਪਾਨਾਂ ਪਾਈਆਂ, ਕਿਉਂ ਢੋਂਗ ਰਚਾਏ ਆ? ਤੁਸੀਂ ਦੁਨੀਆ ਨੂੰ ਲੁੱਟਣ ਲਈ ਪਾਏ ਆ ਇਹ? ਮੈਂ ਤਾਂ ਇਹੀ ਗੱਲਾਂ ਕਹੂੰਗਾ, ਕਿਉਂ ਨਹੀਂ ਘਰਾਂ ਚੋਂ ਨਿਕਲਦੇ? ਅੱਜ ਤੁਹਾਡੇ ਪਿਓ ਦੀ ਪੱਗ ਦਾ ਮਸਲਾ ਆ, ਪਿਓ ਦਾ ਕਤਲ ਹੋਇਆ ਆ ਤੁਹਾਡੇ ਦਾ, ਥਾਂ ਥਾਂ ਤੇ ਬੇਅਦਬੀਆਂ ਹੁੰਦੀਆਂ ਪਈਆਂ, ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਹ ਲਿਖਤ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੇ ਗੁਰਦੀਪ ਸਿੰਘ ਨੂੰ ਥੱਲੇ ਲਾਉਣਾ। ਜੇ ਇਹ ਮੰਨਦੇ ਨੇ ਵਧੀਆ ਗੱਲ ਏ, ਨਹੀਂ ਮੰਨਦੇ ਅਸੀਂ ਸ਼ਹੀਦੀਆਂ ਪ੍ਰਾਪਤ ਕਰਾਂਗੇ, ਗੋਲੀਆਂ ਲੰਘਾ ਦੇਣ ਸਾਡੇ ਤੋਂ, ਜ਼ਹਿਰ ਖਾ ਲਈਏ, ਕੁਝ ਕਰੀਏ। ਅਸੀਂ ਗੁਰੂ ਪਿਆਰਿਓ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਤ ਲੈਣੀ ਏ। ਇਹ ਸਾਰੀ ਸੰਗਤ ਨੂੰ ਵੀ ਸੱਦਾ, ਇੱਥੇ ਪਹੁੰਚੋ, ਨਹੀਂ ਤੇ ਥੋੜੇ ਟਾਈਮ ਨੂੰ ਅਸੀਂ ਕਿੰਨੇ ਸਿੰਘ ਇੱਥੇ ਸ਼ਹੀਦ ਹੋ ਜਾਂਗੇ। ਅਸੀਂ ਕਿਸੇ ਨੂੰ ਕਰਨਾ ਨਹੀਂ ਸ਼ਹੀਦ, ਅਸੀਂ ਸ਼ਹੀਦ ਹੋ ਜਾਂਗੇ। ਜੇ ਸਰਕਾਰਾਂ ਸਾਡੀ ਗੱਲ ਮੰਨ ਜਾਣ ਤੇ ਸਾਨੂੰ ਲਿਖਤ ਦੇ ਦੇਣ। ਵਾਰ-ਵਾਰ ਸਾਡੀਆਂ ਇਹ ਬੇਨਤੀਆਂ ਨੇ ਤੇ ਸੰਗਤਾਂ ਵੀ ਪਹੁੰਚਣ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।